ਪੰਜਾਬ ਦੇ ਇੱਕ ਸਕੂਲ ਦੇ ਵਿੱਚ ਵਾਪਰੀ ਦਰਦਨਾਕ ਘਟਨਾ, ਜਨਰੇਟਰ ਬਣਿਆ ਕਾਲ ਤੇ ਇੱਕ ਮਹਿਲਾ ਕਰਮਚਾਰੀ ਨੂੰ ਆਈ ਹੈ ਰੂਹ ਕੰਬਾਊ ਮੌਤ। ਜੀ ਹਾਂ, ਇਹ ਖਬਰ ਫਗਵਾੜਾ ਦੇ ਨਿਊ ਮਾਡਲ ਟਾਊਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸਕੂਲ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰ ਗਈ ਹੈ। ਜਨਰੇਟਰ ਕਾਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੱਕ ਮਹਿਲਾ ਕਰਮਚਾਰੀ ਨੂੰ ਬਹੁਤ ਜ਼ਿਆਦਾ ਦਰਦਨਾਕ ਮੌਤ ਆਈ ਹੈ। ਦਰਅਸਲ ਅੱਜ ਸਵੇਰੇ ਯਾਨੀ ਕਿ ਵੀਰਵਾਰ ਨੂੰ ਪੰਜਾਬ ਦੇ ਵਿੱਚ ਲਗਭਗ ਹਰ ਪਾਸੇ ਹੀ ਬਾਰਿਸ਼ ਹੋਈ ਹੈ, ਜਿਸ ਦੇ ਕਾਰਨ ਬਿਜਲੀ ਦਾ ਕੱਟ ਵੀ ਲੱਗਿਆ ਹੈ ਤੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਤੇ ਇਸ ਦਾ ਅਸਰ ਨਾ ਪਵੇ, ਇਸ ਕਰਕੇ ਜਨਰੇਟਰ ਦਾ ਪ੍ਰਬੰਧ ਤਾਂ ਆਮ ਤੌਰ ਤੇ ਕੀਤਾ ਹੀ ਹੁੰਦਾ ਹੈ। ਜਿਸ ਸਕੂਲ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉੱਥੇ ਵੀ ਜਨਰੇਟਰ ਦਾ ਪ੍ਰਬੰਧ ਕੀਤਾ ਹੋਇਆ ਸੀ ਤਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਦੱਸ ਦਈਏ ਕਿ ਜਿਸ ਮਹਿਲਾ ਕਰਮਚਾਰੀ ਦੀ ਮੌਤ ਹੋਈ ਹੈ, ਉਹ ਜਨਰੇਟਰ ਚਲਾਉਣ ਦੇ ਲਈ ਗਈ ਸੀ ਤੇ ਜਨਰੇਟਰ ਚਲਾ ਕੇ ਵਾਪਸ ਆ ਗਈ ਤੇ ਜਦੋਂ ਬਿਜਲੀ ਵਾਪਸ ਆ ਗਈ ਸੀ ਤਾਂ ਇਹ ਮਹਿਲਾ ਕਰਮਚਾਰੀ ਜਨਰੇਟਰ ਬੰਦ ਕਰਨ ਦੇ ਲਈ ਗਈ ਸੀ, ਤਾਂ ਉਸ ਵੇਲੇ ਉਸ ਦੇ ਵਾਲ ਜਨਰੇਟਰ ਦੀ ਬੈਲਟ ਦੇ ਵਿੱਚ ਫਸ ਗਏ, ਜਿਸ ਦੇ ਨਾਲ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਝਟਕਾ ਲੱਗਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਸਟਾਫ ਦੇ ਵੱਲੋਂ ਉਸ ਨੂੰ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿੱਥੇ ਕਿ ਡਾਕਟਰ ਰਵੀ ਹੋਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਦੱਸ ਦਈਏ ਕਿ ਇਸ ਮਹਿਲਾ ਕਰਮਚਾਰੀ ਦੀ ਪਛਾਣ ਸੀਤਾ ਦੇਵੀ ਦੇ ਤੌਰ ਤੇ ਹੋਈ ਹੈ, ਜਿਸ ਦੀ ਉਮਰ 40 ਸਾਲ ਦੱਸੀ ਜਾ ਰਹੀ ਹੈ ਤੇ ਇਹ ਰਤਨਪੁਰਾ ਇਲਾਕੇ ਦੀ ਰਹਿਣ ਵਾਲੀ ਹੈ। ਸੋ ਇਸ ਬਾਰਿਸ਼ ਦੇ ਦੌਰਾਨ ਜਦੋਂ ਇਹ ਮਹਿਲਾ ਕਰਮਚਾਰੀ ਜਨਰੇਟਰ ਚਲਾ ਕੇ ਵਾਪਸ ਆਈ, ਬਿਜਲੀ ਆ ਜਾਂਦੀ ਹੈ ਤੇ ਦੁਬਾਰਾ ਜਦੋਂ ਇਹ ਜਨਰੇਟਰ ਨੂੰ ਬੰਦ ਕਰਨ ਦੇ ਗਈ ਤਾਂ ਉਸ ਦੇ ਜਿਹੜੇ ਵਾਲ ਨੇ ਉਹ ਜਨਰੇਟਰ ਦੀ ਬੈਲਟ ਦੇ ਵਿੱਚ ਅਟਕ ਗਏ, ਜਿਸ ਦੇ ਨਾਲ ਉਸ ਨੂੰ ਝਟਕਾ ਲੱਗਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਤੇ ਜਦੋਂ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਤਾਂ ਡਾਕਟਰਾਂ ਨੇ ਉਸ ਦੀ ਜਾਂਚ ਕੀਤੀ ਤਾਂ ਡਾਕਟਰਾਂ ਨੇ ਵਾਕਿਆ ਹੀ ਦੱਸਿਆ ਕਿ ਉਸ ਦੀ ਮੌਤ ਹੋ ਚੁੱਕੀ ਹੈ। ਸੋ ਬਾਰਿਸ਼ ਦੇ ਦੌਰਾਨ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਸੜਕਾਂ ਤੇ ਦੁਰਘਟਨਾਵਾਂ ਵਾਪਰਦੀਆਂ ਨੇ, ਆਮ ਤੌਰ ਤੇ ਤਿਲਕਣ ਹੋ ਜਾਂਦੀ ਹੈ, ਇਸ ਕਰਕੇ ਜਿਹੜੇ ਵਾਹਨ ਨੇ ਤਿਲਕ ਜਾਂਦੇ ਨੇ ਤੇ ਇੱਕ ਦੂਸਰੇ ਦੇ ਵਿੱਚ ਵੱਜ ਜਾਂਦੇ ਨੇ, ਜਿਸ ਦੇ ਨਾਲ ਜਿਹੜੀਆਂ ਦੁਰਘਟਨਾਵਾਂ ਹੋ ਜਾਂਦੀਆਂ ਨੇ। ਪਰੰਤੂ ਇਸ ਮਹਿਲਾ ਕਰਮਚਾਰੀ ਦੇ ਨਾਲ ਤਾਂ ਇਹ ਘਟਨਾ ਇੱਕ ਸਕੂਲ ਦੇ ਵਿੱਚ ਹੀ ਵਾਪਰ ਗਈ ਹੈ। ਉਸ ਦੀ ਮੌਤ ਇਸ ਤਰੀਕੇ ਦੇ ਨਾਲ ਆਈ ਹੈ, ਜਿਸ ਨੇ ਵੀ ਇਸ ਮੌਤ ਨੂੰ ਦੇਖਿਆ ਹਰ ਕਿਸੇ ਦੀਆਂ ਅੱਖਾਂ ਨਮ ਹੋ ਗਈਆਂ ਨੇ। ਦੱਸ ਦਈਏ ਕਿ ਜਦੋਂ ਇਸ ਮਹਿਲਾ ਕਰਮਚਾਰੀ ਦੇ ਵਾਲ ਜਨਰੇਟਰ ਦੀ ਬੈਲਟ ਦੇ ਵਿੱਚ ਫਸੇ ਤਾਂ ਉਸ ਨੇ ਉੱਚੀ ਉੱਚੀ ਚੀਕਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਦਰਦ ਮਹਿਸੂਸ ਹੋ ਰਿਹਾ ਸੀ। ਦੱਸਿਆ ਇਹ ਜਾ ਰਿਹਾ ਹੈ ਕਿ ਉਸ ਦੇ ਵਾਲ ਜੜੋਂ ਹੀ ਪੁੱਟੇ ਗਏ ਨੇ ਤੇ ਉਸ ਨੂੰ ਦਰਦਨਾਕ ਮੌਤ ਆਈ ਹੈ। ਕੋਸ਼ਿਸ਼ ਇਹ ਕੀਤੀ ਗਈ ਕਿ ਉਹ ਬਚ ਜਾਵੇ, ਪਰੰਤੂ ਇਸ ਤੋਂ ਪਹਿਲਾਂ ਕਿ ਉਸ ਦਾ ਹਸਪਤਾਲ ਦੇ ਵਿੱਚ ਇਲਾਜ ਹੁੰਦਾ, ਉਸਨੇ ਪਹਿਲਾਂ ਹੀ ਸਾਹ ਤਿਆਗ ਦਿੱਤੇ, ਉਸ ਦੀ ਮੌਤ ਹੋ ਚੁੱਕੀ ਹੈ। ਸੋ ਇਹ ਮਹਿਲਾ ਕਰਮਚਾਰੀ ਜਿਸ ਦੇ ਲਈ ਜਨਰੇਟਰ ਕਾਲ ਬਣ ਗਿਆ ਹੈ, ਉਸਨੇ ਤਾਂ ਕੋਸ਼ਿਸ਼ ਕੀਤੀ ਸੀ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਉਹ ਜਨਰੇਟਰ ਚਲਾਉਣ ਗਈ। ਜਦੋਂ ਲਾਈਟ ਆ ਜਾਂਦੀ ਹੈ, ਬਿਜਲੀ ਆ ਜਾਂਦੀ ਹੈ, ਤਾਂ ਫਿਰ ਦੁਬਾਰਾ ਤੋਂ ਜਨਰੇਟਰ ਬੰਦ ਕਰਨ ਗਈ। ਉਸ ਦੇ ਸਿਰ ਦੇ ਵਾਲ ਜਿਹੜੇ ਕਿ ਜਨਰੇਟਰ ਦੀ ਬੈਲਟ ਦੇ ਵਿੱਚ ਫਸ ਜਾਂਦੇ ਨੇ, ਜਿਸ ਦੇ ਨਾਲ ਉਸ ਦੀ ਦਰਦਨਾਕ ਮੌਤ ਹੋ ਗਈ ਹੈ।